ਪਰਾਲੀ ਦੀਆਂ ਗੱਠਾਂ ਨੂੰ ਲੱਗੀ ਅੱਗ, ਅੱਗ ਬੁਝਾਉਣ ਨੂੰ ਲੱਗੀਆਂ ਫਾਇਰ ਬ੍ਰਿਗੇਡ ਦੀਆਂ ਸੱਤ ਗੱਡੀਆਂ। ਸਮਰਾਲਾ ਦੇ ਨਜ਼ਦੀਕੀ ਪਿੰਡ ਮਾਣਕੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਦੇ ਨਾਲ ਬਣੇ ਹੋਏ ਪਰਾਲੀ ਦੇ ਡੰਪ ਨੂੰ ਲੱਗੀ ਭਿਆਨਕ ਅੱਗ। ਅੱਗ ਸਵੇਰੇ ਛੇ ਵਜੇ ਲੱਗੀ, ਜਿਸ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਦਿੱਤੀ ਗਈ। ਫਾਇਰ ਬ੍ਰਿਗੇਡ ਦੀਆਂ ਸਮਰਾਲਾ ਤੇ ਖੰਨੇ ਦੀਆਂ ਸੱਤ ਗੱਡੀਆਂ ਵੱਲੋਂ ਭਾਰੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ ਗਿਆ ਅਤੇ ਚਾਲੀ ਤੋਂ ਵੱਧ ਪਾਣੀ ਦੀਆਂ ਗੱਡੀਆਂ ਖਪਤ ਹੋਣ ਤੋਂ ਬਾਅਦ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਅੱਗ ਬਾਰੇ ਜਾਣਕਾਰੀ ਦਿੰਦਿਆਂ ਕਿਸਾਨ ਆਟੋ ਸੇਲ ਅਤੇ ਪਿੰਦੀ ਐਗਰੀਕਲਚਰ ਦੀਆਂ ਫਰਮਾਂ ਦੇ ਮਾਲਕ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਛੇ ਵਜੇ ਪਿੰਡ ਦੇ ਕਿਸੇ ਵਿਅਕਤੀ ਦਾ ਫੋਨ ਆਇਆ ਕਿ ਉਹਨਾਂ ਦੀਆਂ ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗੀ ਹੋਈ ਹੈ, ਤਾਂ ਮੈਂ ਤੁਰੰਤ ਮੌਕੇ ਤੇ ਪਹੁੰਚਿਆ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਲਈ ਕੰਮ ਸ਼ੁਰੂ ਕਰ ਦਿੱਤਾ ਗਿਆ। ਫਾਇਰ ਬ੍ਰਿਗੇਡ ਦੇ ਕਰਮਚਾਰੀ ਰਵਿੰਦਰ ਕੁਮਾਰ ਨੇ ਦੱਸਿਆ ਕਿ ਸਾਨੂੰ ਸਵੇਰੇ ਛੇ ਵਜੇ ਫੋਨ ਆਇਆ ਕਿ ਮਾਣਕੀ ਪਿੰਡ ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਪਰ ਦੇਖਣ ਨੂੰ ਇਹ ਮਿਲਿਆ ਕਿ ਇਹ ਪਰਾਲੀ ਦਾ ਡੰਪ ਸਕੂਲ ਦੇ ਗਰਾਊਂਡ ਦੇ ਬਿਲਕੁਲ ਨਾਲ ਬਣਿਆ ਹੋਇਆ ਹੈ, ਜੋ ਕਿ ਬਿਲਕੁਲ ਗਲਤ ਹੈ ਅਤੇ ਅੱਜ ਸਕੂਲ ਵੀ ਲੱਗਿਆ ਹੋਇਆ ਹੈ। ਪਰਾਲੀ ਨੂੰ ਲੱਗੀ ਹੋਈ ਅੱਗ ਤੋਂ ਨਿਕਲਣ ਵਾਲੇ ਧੂੰਏਂ ਨਾਲ ਸਕੂਲ ਵਿੱਚ ਪੜ੍ਹਨ ਆਏ ਬੱਚਿਆਂ ਨੂੰ ਵੀ ਨੁਕਸਾਨ ਹੋ ਸਕਦਾ ਸੀ। ਪਰਾਲੀ ਦੇ ਡੰਪ ਦੇ ਮਾਲਕਾਂ ਵੱਲੋਂ ਪਰਾਲੀ ਨੂੰ ਲੱਗੀ ਹੋਈ ਅੱਗ ਨੂੰ ਬੁਝਾਉਣ ਵਾਸਤੇ ਪਾਣੀ ਦੇ ਪੁਖਤਾ ਇੰਤਜ਼ਾਮ ਵੀ ਨਹੀਂ ਸਨ, ਜੋ ਕਿ ਇੱਕ ਗੈਰ ਜ਼ਿੰਮੇਦਾਰਾਨਾ ਹੈ। ਪ੍ਰਸ਼ਾਸਨ ਨੂੰ ਇਸ ਤੇ ਗੌਰ ਕਰਨਾ ਚਾਹੀਦਾ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਕੀ ਨਾਂ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਇਹ ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਇਹ ਪਰਾਲੀ ਦਾ ਡੰਪ ਲਾਇਆ ਹੋਇਆ ਸੀ ਅਸੀਂ ਡੇਢ ਏਕੜ ਦੇ ਕਰੀਬ ਰਕਬੇ ਵਿੱਚ, ਜਿਹ ਚੋਂ ਘੱਟੋ ਘੱਟ ਸੱਠ ਪਰਸੈਂਟ ਦੇ ਕਰੀਬ ਮਾਲ ਫੁੱਕ ਚੁੱਕਿਆ।
ਇਹ ਇਹ ਕਿੰਨੀਆਂ ਕੰਪਨੀਆਂ ਦਾ ਮਾਲ ਹੈ ਤੇ ਤੁਹਾਡੀ ਕੰਪਨੀ ਦਾ ਕੀ ਨਾਮ ਹੈ?
ਸਾਡੀ ਕਿਸਾਨ ਆਟੋ ਸੇਲ।
ਤੇ ਦੂਜੀ ਕੰਪਨੀ ਕਿਹੜੀ ਹੈ ਜੀ?
ਪਿੰਦੀ ਐਗਰੀਕਲਚਰ।
ਤੇ ਇਹ ਅੱਗ ਦੇ ਕਾਰਨ ਪਤਾ ਲੱਗੇ ਕੁਛ ਕੀ ਨੇ?
ਅੱਗ ਦੇ ਕਾਰਨ ਤਾਂ ਕੋਈ ਸ਼ਰਾਰਤੀ ਹੋ ਸਕਦੀ ਹੈ। ਸਵੇਰੇ ਛੇ ਵਜੇ ਇੰਨੀ ਠੰਡ 'ਚ ਕੋਈ ਘਰੋਂ ਬਾਹਰ ਤਾਂ ਕੌਣ ਨਿਕਲਦਾ? ਜੇ ਛੇ ਵਜੇ ਅੱਗ ਲੱਗੀ, ਸਾਨੂੰ ਸੁਨੇਹਾ ਆਇਆ, ਕਿਸੇ ਨੇ ਲੱਟਾਂ ਮੱਚਦੀਆਂ ਦੇਖਿਆ, ਤਾਂ ਘੱਟੋ ਘੱਟ ਪੰਜ ਵਜੇ ਦੇ ਕਰੀਬ ਕਿਸੇ ਨੇ ਕੋਈ ਹਰਕਤ ਕੀਤੀ ਹੋਊ। ਘੰਟਾ ਡੇਢ ਘੰਟਾ ਬਲਣ ਨੂੰ ਵੀ ਲੱਗਦਾ ਇੰਨੀ ਠੰਡ ਦੇ ਵਿੱਚ।
ਅੱਜ ਧੁੰਦ ਵੀ ਸੀਗੀ, ਉਹਦੇ ਨਾਲ ਜ਼ਿਆਦਾ ਵੀ ਮੌਇਸਚਰ ਤਾਂ ਸੀਗਾ ਪਰ ਅੱਗ-
ਬਹੁਤ ਜ਼ਿਆਦਾ ਮੌਇਸਚਰ ਸੀ, ਜਿੰਨਾ ਜ਼ਿਆਦਾ ਕਹਿ ਦੋ।
ਇਹ ਪਰਾਲੀ ਕੀ ਕੰਮ ਆਉਂਦੀ ਹੈ?
ਇਹ ਪਰਾਲੀ ਨਾ ਸਟੀਮ ਤੇ ਬਿਜਲੀ ਬਣਾਉਣ ਦੇ ਕੰਮ ਆਉਂਦੀ ਆ।
ਇਹ ਕਦੋਂ ਜਾਂਦੀ ਹੈ ਔਰ ਫਿਰ ਚੱਕੀ ਜਾਂਦੀ ਹੈ?
ਇਹਨੂੰ ਅਸੀਂ ਡੰਪ ਕਰਦੇ ਹਾਂ ਜਿਵੇਂ ਜਿਵੇਂ ਸਪਲਾਈ ਹੁੰਦੀ ਹੈ। ਪਹਿਲਾਂ ਤਾਂ ਫੈਕਟਰੀਆਂ ਦਾ ਆਪਣਾ ਡੰਪ ਮਾਲ ਹੁੰਦਾ, ਪਹਿਲਾਂ ਉਹ ਆਪਣਾ ਖਤਮ ਕਰਦੀਆਂ ਅੰਦਰੋਂ, ਫਿਰ ਬਾਹਰ ਵਾਲਾ ਮਾਲ ਖੇਤਾਂ ਵਾਲਾ ਜਿਹੜਾ ਲੱਗੇ ਹੋਏ ਡੰਪ ਉਹ ਚੁੱਕਣਾ ਸ਼ੁਰੂ ਹੁੰਦੇ ਨੇ। ਫਰਵਰੀ ਮਾਰਚ ਤੋਂ ਬਾਹਰ ਦਾ ਮਾਲ ਚੁੱਕਣਾ ਸ਼ੁਰੂ ਕਰਦੇ ਹਾਂ।
ਇਹ ਸਕੂਲ ਦੇ ਗਰਾਊਂਡ ਦੇ ਨਾਲ ਆ, ਕੀ ਇਹ ਸਹੀ ਹੈ ਕੰਮ ਜੀ ਜਿਹੜਾ ਗਰਾਊਂਡ?
ਸਹੀ ਆ, ਅਸੀਂ ਜੋ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ ਦਸ ਫੁੱਟ ਦੀ ਦੂਰੀ, ਦੇਖੋ ਤੁਸੀਂ ਇੱਧਰ ਇਸ ਸਾਈਡ ਦਸ ਫੁੱਟ ਦੀ ਸਪੇਸ ਦੇ ਕੇ ਮਾਲ ਲਾਇਆ ਹੈ ਵੀ ਵੈਂਟੀਲੇਸ਼ਨ, ਕੋਈ ਇਦਾਂ ਦਾ ਕੋਈ ਨੁਕਸਾਨ ਕੰਧ ਨੂੰ ਜਾਂ ਵੈਸੇ ਵੀ ਇਹ ਗਰਾਊਂਡ ਆ, ਨਾ ਕਿ ਸਕੂਲ ਆ, ਸਕੂਲ ਦੀ ਗਰਾਊਂਡ ਆ। ਗਰਾਊਂਡ ਤੋਂ ਇੱਥੋਂ ਸਕੂਲ ਦੀ ਜੇ ਦੂਰੀ ਵੀ ਲਾਓਗੇ, ਘੱਟੋ ਘੱਟ ਚਾਰ ਪੰਜ ਸੌ ਫੁੱਟ ਦੀ ਆ ਸਕੂਲ ਦੀ ਦੂਰੀ, ਜੇ ਆਪਾਂ ਲਈਏ ਚਾਰ ਪੰਜ ਸੌ ਫੁੱਟ ਦੀ ਡਿਸਟੈਂਸ ਹੈ।
ਤੇ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਹੁਣ?
ਹਾਂ, ਤਹਿਸੀਲਦਾਰ ਸਾਹਿਬ ਆਏ ਸੀ ਮੌਕੇ ਤੇ।
ਤੇ ਕੁਛ ਕਿਹਾ ਉਹਨਾਂ ਨੇ?
ਕੁਛ ਨਹੀਂ ਕਿਹਾ, ਉਹ ਲੈ ਕੇ ਡਿਟੇਲ ਉਹਨਾਂ ਪਟਵਾਰੀ ਸਾਹਿਬ ਬੁਲਾਇਆ ਸੀ, ਰਕਬਾ ਨੰਬਰ ਵਗੈਰਾ ਲਿਆ। ਬਾਕੀ ਜੋ ਫਾਇਰ ਗੇਟ ਦਾ ਸਾਨੂੰ ਸਾਥ ਮਿਲਿਆ ਸਮਰਾਲੇ ਵੱਲੋਂ ਵੀ, ਖੰਨੇ ਵੱਲੋਂ ਵੀ, ਇੰਡਸਟਰੀ ਵੱਲੋਂ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ।
ਕਿੰਨੀਆਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਘੱਟੋ ਘੱਟ ਸੱਤ ਅੱਠ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ, ਖੰਨੇ ਦੀਆਂ ਵੀ, ਸਮਰਾਲੇ ਦੀਆਂ ਵੀ, ਤੇ ਇੱਕ ਸਮਰਾ ਖੰਨੇ ਦੀ ਇੰਡਸਟਰੀ ਦੀ ਵੀ ਬੜੀ ਗੱਡੀ ਸੀ ਉਹ ਵੀ।
ਤੁਹਾਡੇ ਵੱਲੋਂ ਪਾਣੀ ਦਾ ਇੰਤਜ਼ਾਮ ਕੀਤਾ ਹੈ ਕੁਛ?
ਹਾਂ, ਅਸੀਂ ਉਹ ਮੰਗਾਈ ਹੈ, ਇੰਡਸਟਰੀ ਦੀ ਗੱਡੀ ਹੈ ਜੀ, ਉਹ ਵੱਡਾ ਟੈਂਕਰ ਅਸੀਂ ਉਹ ਮੰਗਾਏ ਨੇ।
ਅਹ ਕੀ ਨਾਂ ਜੀ?
D Ravinder Kumar, Samrala fire brigade ਤੋਂ ਜੀ।
ਅਹ ਇੱਥੇ ਜਿਹੜੀ ਅੱਗ ਲੱਗੀ ਹੈ, ਕਿਹੜੇ ਪਿੰਡ ਲੱਗੀ ਹੈ, ਕਿੰਨੀ ਕੁ ਅੱਗ ਲੱਗੀ?
ਇਹ ਮਾਨਕੀ ਪਿੰਡ ਜੀ ਗੱਠਾਂ ਪਈਆਂ ਸੀ ਪਰਾਲੀ ਦੀਆਂ ਤੇ ਇਹ ਕਾਫੀ ਵੱਡਾ ਲਾਟ ਸੀ ਇਹਨਾਂ ਦਾ, ਤੇ ਸਾਨੂੰ ਛੇ ਵਜੇ ਕਾਲ ਆਈ, ਛੇ ਪੰਜ ਤੇ, ਕਿ ਮਾਨਕੀ ਪਿੰਡ ਅੱਗ ਲੱਗੀ ਹੈ, ਸਕੂਲ ਦੇ ਕੋਲ ਗਰਾਊਂਡ ਆ, ਉਹਦੇ ਕੋਲ ਇਹਨਾਂ ਨੇ ਗੱਠਾਂ ਲੱਗੀਆਂ ਹੋਈਆਂ ਸੀਗੀਆਂ ਤੇ ਸਾਡੀਆਂ ਗੱਡੀਆਂ ਤੁਰੰਤ ਲੈ ਕੇ ਇੱਥੇ ਪਹੁੰਚੇ। ਕੁਝ ਖੰਨਾ ਫਾਇਰ ਬ੍ਰਿਗੇਡ ਇੱਥੋਂ ਆ ਕੇ ਬੈਠੀਆਂ ਨੇ ਗੱਡੀਆਂ, ਯਾਨੀ ਕਿ ਤਕਰੀਬਨ ਸਵੇਰ ਦੀ ਅੱਗ ਛੇ ਵਜੇ ਚੱਲ ਰਹੀਆਂ ਨੇ, ਗੱਡੀਆਂ ਲਗਾਤਾਰ ਚੱਲ ਰਹੀਆਂ ਨੇ।
ਕਿੰਨੀਆਂ ਗੱਡੀਆਂ ਲੱਗੀਆਂ?
ਘੱਟੋ ਘੱਟ ਵੀ ਤੀਹ ਚਾਲੀ ਦੇ ਉੱਪਰ ਗੱਡੀਆਂ ਚੱਲ ਗਈਆਂ ਜੀ।
ਤੇ ਹੁਣ ਕਿੰਨਾ ਕੁ ਥੋੜਾ ਮੋਟਾ ਕਾਬੂ ਪਾਇਆ ਗਿਆ?
ਅੱਗ ਤੇ ਕੋਈ ਨਾ ਥੋੜਾ ਥੋੜਾ ਕਾਬੂ ਪਾਇਆ ਗਿਆ, ਬਾਕੀ ਦੇਖਦੇ ਹਾਂ ਜੇਸੀਬੀ ਨਾਲ ਫੈਲਾ ਕੇ ਇਸ ਉੱਪਰ ਫੇਰ ਕਾਬੂ ਪਾਇਆ ਜਾਊਗਾ।
ਨਾਲ ਸਕੂਲ ਆ, ਸਕੂਲ ਦੇ ਨਾਲ ਇਹ ਹੈਗੀ ਆ।
ਹਾਂਜੀ।
ਕੀ ਲੱਗਦਾ ਵੀ ਸਕੂਲ ਦੇ ਨਾਲ ਹੋਣੀ ਚਾਹੀਦੀ ਹੈ ਜੀ?
ਇਹ ਦੇਖੋ, ਸਕੂਲ ਨਾਲ ਹੋਣੀ ਨਹੀਂ ਚਾਹੀਦੀ, ਕਿਉਂਕਿ ਧੂਆਂ, ਕਿਉਂਕਿ ਪਰਾਲੀ ਦਾ ਧੂਆਂ ਬਹੁਤ ਹੁੰਦਾ, ਅੱਗ ਲੱਗਣ ਕਰਕੇ ਵੀ ਸਾਰਾ ਧੂਆਂ, ਜਾਣੀ ਕਿ ਹਵਾ ਦੀ ਫਰੈਸ਼ ਇੱਧਰ ਆ, ਜੇ ਇੱਧਰ ਹੁੰਦਾ ਤਾਂ ਸਾਰਾ ਧੂਆਂ ਸਕੂਲ ਦੇ ਬੱਚਿਆਂ ਨੂੰ ਜਾਣਾ ਸੀਗਾ, ਉਸ ਕਾਰਨ ਬੱਚੇ ਵੀ ਬਿਮਾਰ ਹੋ ਸਕਦੇ ਸੀਗੇ।
ਜਿਹੜੀ ਕੰਪਨੀ ਵੱਲੋਂ ਲਾਇਆ ਗਿਆ, ਉਹਨਾਂ ਵੱਲੋਂ ਪਾਣੀ ਦੇ ਇੰਤਜ਼ਾਮ ਸੀ?
ਨਹੀਂ, ਤਕਰੀਬਨ ਹੁਣ ਉਹਨਾਂ ਦੀ ਗੱਡੀ ਆਈ ਹੈ ਬਾਹਰੋਂ, ਉਹਨਾਂ ਕੋਲ ਸੀਗੀ ਜਿਹੜੀ ਗੱਡੀ ਉਹਨਾਂ ਦੀ ਫੈਕਟਰੀ 'ਚ ਖੜੀ ਸੀ, ਉੱਥੋਂ ਗੱਡੀ ਇਹਨਾਂ ਨੇ ਬੁਲਾਈ ਹੈ ਇਹਨਾਂ ਨੇ ਆਪਣੀ। ਇੱਧਰ ਉਹਨਾਂ ਕੋਲ ਪਾਣੀ ਦਾ ਕੋਈ ਇੰਤਜ਼ਾਮ ਹੈ ਨਹੀਂ ਸੀਗਾ ਇਸ ਟਾਈਮ।
ਕੋਈ ਕੰਪਨੀ ਦੇ ਅਧਿਕਾਰੀ ਨਾਲ ਗੱਲ ਹੋਈ ਆ ਵੀ ਅੱਗ ਕਿਵੇਂ ਲੱਗੀ, ਕਾਰਨ ਕੀ ਨੇ?
ਇਹਨਾਂ ਨਾਲ ਗੱਲ ਹੋਈ ਸੀ, ਇਹ ਕਹਿੰਦੇ ਕਿਸੇ ਨੇ ਜਾ ਕੇ ਲਾਡ ਨਾਲ ਕਿਸੇ ਬੰਦੇ ਨੇ ਲਾਈ ਹੈ। ਇਹਨਾਂ ਦਾ ਦੱਸਣ ਦਾ ਇਹ ਆ ਵੀ ਬਾਕੀ ਬੰਦੇ ਦਾ ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ।
ਹੁਣ ਕੀ ਲੱਗਦਾ ਕਿੰਨੇ ਕੁ ਟਾਈਮ ਤੱਕ ਅੱਗ ਤੇ ਕਾਬੂ ਪਾਇਆ?
ਹਜੇ ਵੀ ਲੱਗ ਜਾਏਗੀ, ਪੂਰੀ ਦਿਹਾੜੀ ਲੱਗ ਜੇ, ਤੱਕ ਨਹੀਂ ਫੈਲਾਉਂਦੇ ਜਦ ਤੱਕ ਇਹਨੂੰ ਪੂਰੀ ਦਿਹਾੜੀ ਲੱਗ ਜਾਣੀ।